ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਜਿਹੜੀ ਨੈਚੁਰਲ ਡਾਈ ਘਰੇ ਬਣਾਉਣ ਲੱਗੇ ਹਾਂ, ਜਿਹੜੀ ਆਪਾਂ ਆਪਦੇ ਵਾਲਾਂ ਦੇ ਉੱਤੇ ਵਰਤਦੇ ਹਾਂ, ਤੇ ਉਹੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇੱਥੇ ਇੱਕ ਲਵਾਂਗੇ ਜੀ ਆਪਾਂ ਕਲੌਂਜੀ ਦਾ ਇੱਕ ਚਮਚਾ ਹੀ ਲਵਾਂਗੇ, ਇੱਕ ਚਮਚਾ ਲਵਾਂਗੇ ਆਪਾਂ ਮੇਥੀ ਦਾਣੇ ਦਾ। ਤੇ ਆਪਾਂ ਨੇ ਜੀ ਅੱਧਾ ਗਲਾਸ ਲਿਆ ਪਾਣੀ ਦਾ। ਇਹਨੂੰ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾ ਕੇ ਰੱਖ ਦਿੰਨੇ ਆ ਉੱਪਰ, ਤੇ ਇਹਦੇ ਵਿੱਚ ਆਪਾਂ ਚਾਹ ਪੱਤੀ ਦਾ ਇੱਕ ਚਮਚਾ ਪਾਵਾਂਗੇ। ਅੱਧਾ ਗਲਾਸ ਆਪਾਂ ਪਾਣੀ ਦਾ ਪਾਵਾਂਗੇ। ਹੋ ਸਕਦਾ ਤੁਸੀਂ ਜੀ ਲੋਹੇ ਦੀ ਕੜਾਹੀ ਦਾ ਹੀ ਇਸਤੇਮਾਲ ਕਰਿਓ। ਤੇ ਆਪਾਂ ਗੈਸ ਨੂੰ ਔਨ ਕਰ ਦਿੰਨੇ ਆ। ਤੇ ਹੁਣ ਆਪਣਾ ਜਦੋਂ ਪਾਣੀ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਇੱਕ ਚਮਚਾ ਚਾਹ ਪੱਤੀ ਦਾ ਪਾਵਾਂਗੇ। ਲਓ ਜੀ, ਆਪਣਾ ਪਾਣੀ ਗਰਮ ਹੋ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਚਾਹ ਪੱਤੀ ਦਾ ਪਾ ਦਿੰਨੇ ਆ। ਆਪਾਂ ਨੇ ਦੇਖੋ ਜੀ ਸਾਰੀਆਂ ਚੀਜ਼ਾਂ ਦਾ ਇੱਕ ਇੱਕ ਚਮਚਾ ਹੀ ਲਿਆ ਵਾ। ਜਿਸ ਤਰੀਕੇ ਨਾਲ ਆਪਾਂ ਨੇ ਆਪਦੇ ਵਾਲਾਂ ਦੇ ਉੱਤੇ ਲਗਾਉਣਾ, ਉਸ ਤਰੀਕੇ ਨਾਲ ਤੁਸੀਂ ਆਪਦੀ ਇਹ ਡਾਈ ਤਿਆਰ ਕਰ ਸਕਦੇ ਹੋ। ਤੇ ਕਿਉਂਕਿ ਮੇਰੇ ਵਾਲਾਂ ਦੀ ਲੈਂਥ ਹੈਗੀ ਹੈ ਬਹੁਤ ਜ਼ਿਆਦਾ ਲੰਬਾਈ ਦੇ ਵਿੱਚ, ਦੇਖੋ ਜੀ ਵਾਲ ਵੀ ਬਿਲਕੁਲ ਨਹੀਂ ਤੁਹਾਡੇ ਝੜਨਗੇ, ਬਹੁਤ ਵਧੀਆ ਰਹਿਣਗੇ, ਮੁਲਾਇਮ। ਤੇ ਦੇਖੋ ਜੀ, ਮੈਂ ਆਪਣੇ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਹੀ ਇਹ ਆਪਾਂ ਨੇ ਜੋ ਵੀ ਤਿਆਰ ਕਰਨ ਲੱਗੇ ਆ ਡਾਈ, ਤੇ ਉਸ ਤਰੀਕੇ ਨਾਲ ਤੁਸੀਂ ਆਪਦੇ ਵਾਲਾਂ ਦੀ ਲੈਂਥ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਦੇਖੋ ਜੀ, ਆਪਣੇ ਜਿਹੜੇ ਚਾਹ ਪੱਤੀ ਵਾਲਾ ਪਾਣੀ ਸੀ ਉਹ ਬਿਲਕੁਲ ਹੀ ਰਿੱਝ ਚੁੱਕਿਆ, ਤੇ ਇਹਨੂੰ ਆਪਾਂ ਇੱਕ ਕਿਸੇ ਵੀ ਭਾਂਡੇ ਦੇ ਵਿੱਚ ਪੁਣ ਲੈਂਦੇ ਆ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਸਭ ਜਿਹੜੀ ਆਪਣੀ ਕਲੌਂਜੀ ਤੇ ਇਹ ਮੇਥੀ ਦਾਣਾ ਆ, ਤੇ ਇਹਨਾਂ ਨੂੰ ਆਪਾਂ ਦੋਨਾਂ ਨੂੰ ਥੋੜਾ ਜਿਹਾ ਕੁੱਟ ਲੈਂਦੇ ਆ। ਕਿਸੇ ਵੀ ਕੁੰਡੀ ਸੋਟੇ 'ਚ ਪਾ ਕੇ ਤੁਸੀਂ ਕੁੱਟ ਸਕਦੇ ਹੋ, ਮਿਕਸੀ ਦੇ ਵਿੱਚ ਵੀ ਪਾ ਕੇ ਇਹਨੂੰ ਕੁੱਟ ਸਕਦੇ ਹੋ। ਇਹਦਾ ਆਪਾਂ ਜੀ ਪਾਊਡਰ ਥੋੜਾ ਥੋੜਾ ਤਿਆਰ ਕਰਾਂਗੇ। ਲਓ ਜੀ, ਆਪਾਂ ਚਾਹ ਪੱਤੀ ਵਾਲਾ ਜਿਹੜਾ ਪਾਣੀ ਆ ਉਹਨੂੰ ਆਪਾਂ ਪੁਣ ਲੈਂਦੇ ਆ। ਲਓ ਜੀ, ਜਿਹੜਾ ਹੁਣ ਆਪਣੇ ਇਹ ਚਾਹ ਪੱਤੀ ਵਾਲਾ ਪਾਣੀ ਆ, ਇਹਨੂੰ ਕੜਾਹੀ ਦੇ ਵਿੱਚ ਆਪਾਂ ਫੇਰ ਦੁਬਾਰਾ ਪਾ ਦਿੰਨੇ ਆ ਤੇ ਇਹਦੇ ਵਿੱਚ ਹੀ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ ਨੇ ਜੀ। ਗੈਸ ਨੂੰ ਆਪਾਂ ਔਨ ਕਰ ਦਿੰਨੇ ਆ। ਲਓ ਜੀ, ਆਪਾਂ ਨੇ ਕਲੌਂਜੀ ਸੀ ਇਹ ਵੀ ਆਪਾਂ ਨੇ ਪੀਸ ਲਈ, ਤੇ ਜਿਹੜਾ ਆਪਣਾ ਮੇਥੀ ਦਾਣਾ ਸੀ ਇਹ ਵੀ ਆਪਾਂ ਨੇ ਪੀਸ ਲਿਆ।
ਦੇਖੋ ਜੀ, ਜਿਹੜੀਆਂ ਆਪਣੀਆਂ ਇਹ ਨੈਚੁਰਲ ਚੀਜ਼ਾਂ, ਜੇ ਇਹ ਚੀਜ਼ਾਂ ਦਾ ਆਪਾਂ ਆਪਣੇ ਸਿਰ ਦੇ ਉੱਤੇ ਇਸਤੇਮਾਲ ਕਰਾਂਗੇ, ਨਾਲੇ ਤਾਂ ਆਪਣੇ ਵਾਲ ਵੀ ਨਹੀਂ ਝੜਨਗੇ, ਚਿੱਟੇ ਵੀ ਨਹੀਂ ਹੋਣਗੇ ਤੇ ਆਪਣੇ ਵਾਲਾਂ ਦੀ ਗਲੋਥ ਵੀ ਵਧੂਗੀ। ਤੇ ਆਪਾਂ ਇਹ ਚੀਜ਼ਾਂ ਤੋਂ, ਬਾਹਰਲੀਆਂ ਕੈਮੀਕਲ ਚੀਜ਼ਾਂ ਤੋਂ ਬਚ ਕੇ ਆਪਾਂ ਘਰੇ ਹੀ ਨੈਚੁਰਲ ਚੀਜ਼ਾਂ ਤਿਆਰ ਕਰਕੇ ਲਗਾਈਏ ਤੇ ਬਹੁਤ ਹੀ ਵਧੀਆ ਆ ਜੀ, ਰਿਜ਼ਲਟ ਮਿਲਦਾ ਇਹਨਾਂ ਦਾ। ਤੇ ਲੋ ਜੀ, ਆਪਣਾ ਇਹ ਚਾਹ ਪੱਤੀ ਵਾਲਾ ਪਾਣੀ ਫੇਰ ਦੁਬਾਰਾ ਤੋਂ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਹੁਣ ਕਲੌਂਜੀ ਪਾ ਦਿੰਨੇ ਆ ਤੇ ਵਿੱਚ ਹੀ ਆਪਾਂ ਜੀ ਮੇਥੀ ਦਾਣਾ ਵੀ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾਈ ਜਾਵਾਂਗੇ। ਜੇ ਤੁਹਾਨੂੰ ਪਾਣੀ ਇਹਦੇ ਵਿੱਚ ਘੱਟ ਲੱਗਦਾ ਹੈ, ਤੁਸੀਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਹੋਰ ਵੀ ਐਡ ਕਰ ਸਕਦੇ ਹੋ। ਗਰਮ ਪਾਣੀ ਇਹਦੇ ਵਿੱਚ ਪਾਉਣਾ ਤੁਸੀਂ। ਲਓ ਜੀ, ਆਹ ਆਪਣੀ ਹੈਗੀ ਆ ਸੁੱਕੀ ਮਹਿੰਦੀ। ਸੁੱਕੀ ਮਹਿੰਦੀ ਦੇਖੋ ਜੀ, ਇਹ ਵਾਲ ਨਹੀਂ ਕਾਲੇ ਕਰਦੀ ਹੈਗੀ। ਜਿਹੜੀ ਆਪਾਂ ਪੈਕਟਾਂ ਦੇ ਵਿੱਚ ਲੈ ਕੇ ਆਉਂਦੇ ਆ, ਉਹ ਆਪਣੇ ਵਾਲਾਂ ਦਾ ਕਲਰ ਚੇਂਜ ਕਰ ਦਿੰਦੀ ਆ। ਇਸ ਕਰਕੇ ਆਪਾਂ ਸੁੱਕੀ ਮਹਿੰਦੀ ਹੀ ਵਿੱਚ ਇਹਦੇ ਇੱਕ ਚਮਚਾ ਹੀ ਪਾਵਾਂਗੇ। ਹੁਣ ਆਪਾਂ ਜੀ ਇਹਨੂੰ ਗੈਸ ਨੂੰ ਸਲੋ ਰੱਖ ਕੇ ਹੀ ਇਹਨੂੰ ਪਕਾਵਾਂਗੇ ਸਾਰੀਆਂ ਚੀਜ਼ਾਂ ਨੂੰ। ਸਿਮੀ ਸਿਮੀ ਅੱਗ ਦੇ ਉੱਤੇ ਹੀ ਇਹਨਾਂ ਨੂੰ, ਸਾਰੀਆਂ ਚੀਜ਼ਾਂ ਨੂੰ ਤੁਸੀਂ ਪਕਾਉਣਾ ਆ। ਇਹ ਤੁਸੀਂ ਇੱਕ ਦਿਨ ਪਹਿਲਾਂ ਬਣਾ ਕੇ ਰੱਖ ਲਓ ਜੀ। ਸਾਰੀ ਰਾਤ ਇਹਨੂੰ ਕੜਾਹੀ ਦੇ ਵਿੱਚ ਪਈ ਰਹਿਣ ਦਿਓ, ਦੂਸਰੇ ਦਿਨ ਹੀ ਸਿਰ ਦੇ ਉੱਤੇ ਲਗਾਇਓ। ਲਓ ਜੀ, ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਸੇ ਤਰੀਕੇ ਨਾਲ ਆਪਾਂ ਕੜਾਹੀ ਦੇ ਵਿੱਚ ਪਈ ਰਹਿਣ ਦਾਂਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਫਿਰ ਇਹਦਾ ਕਲਰ ਚੇਂਜ ਹੋਇਆ ਦਿਖਾਵਾਂਗੇ। ਲਓ ਜੀ, ਆਪਾਂ ਨੇ ਨਾ ਕੜਾਹੀ ਦੇ ਵਿੱਚੋਂ ਇੱਕ ਜਿਹੜੀ ਲੋਹੇ ਦੀ ਬਾਟੀ ਸੀਗੀ, ਇਹਦੇ ਵਿੱਚ ਆਪਾਂ ਨੇ ਕੱਢ ਦਿੱਤੀ ਮਹਿੰਦੀ ਜਿਹੜੀ ਆਪਾਂ ਨੇ ਤਿਆਰ ਕੀਤੀ ਹੈ ਡਾਈ। ਤੇ ਹੁਣ ਆਪਾਂ ਨਾ ਤੁਹਾਨੂੰ ਇਹ ਕੱਲ੍ਹ ਨੂੰ ਦਿਖਾਵਾਂਗੇ ਇਹਦਾ ਕਲਰ ਕਿਹੋ ਜਿਹਾ ਹੋ ਗਿਆ ਤੇ ਆਪਦੇ ਵਾਲਾਂ ਦੇ ਉੱਤੇ ਵੀ ਲਾ ਕੇ ਦਿਖਾਵਾਂਗੇ ਤੁਹਾਨੂੰ ਵੀ। ਲਓ ਜੀ, ਜਦੋਂ ਨਾ ਆਪਾਂ ਨੇ ਇਹ ਡਾਈ ਤਿਆਰ ਕੀਤੀ ਸੀਗੀ, ਆਹ ਆਪਾਂ ਨੇ ਇੱਕ ਨਾ ਮੈਂ ਇੱਥੇ ਇੱਕ ਥੋੜ੍ਹੀ ਜਿਹੀ ਲਗਾਈ ਸੀਗੀ ਹੱਥ ਦੇ ਉੱਤੇ ਆਪਾਂ ਤੁਹਾਨੂੰ ਦਿਖਾਉਣ ਵਾਸਤੇ। ਜਿਹੜੀ ਆਪਾਂ ਨੇ ਆਹ ਦੇਖੋ ਜੀ, ਇਹਦੇ ਵਿੱਚ ਲੋਹੇ ਦੀ ਬਾਟੀ ਦੇ ਵਿੱਚ ਪਾ ਦਿੱਤੀ ਆ ਤੇ ਆਹ ਸਾਈਡਾਂ ਤੇ ਜਿਹੜੀ ਇਹ ਬਲੈਕ ਕਲਰ ਹੋ ਗਿਆ ਨਾ, ਇਹ ਤੁਹਾਨੂੰ ਲਾ ਕੇ ਵੀ ਦਿਖਾਉਂਦੀ ਹਾਂ। ਦੇਖੋ ਜੀ, ਕਿੰਨਾ ਫਰਕ ਪੈ ਗਿਆ। ਤੇ ਹਜੇ ਸਿਰਫ ਆਪਣੇ 10 ਕੁ ਮਿੰਟ ਹੀ ਹੋਏ ਨੇ ਇਹਨੂੰ ਡਾਈ ਨੂੰ ਬਣਾ ਕੇ ਰੱਖੀ ਨੂੰ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਆ। ਦੇਖੋ ਜੀ, ਆਪਣੀ ਉਂਗਲ ਤੇ ਜਿਹੜੀ ਆਪਾਂ ਨੇ ਮਹਿੰਦੀ ਲਗਾਈ ਸੀਗੀ, ਬਿਲਕੁਲ ਵੀ ਲਹੀ ਨਹੀਂ ਹੈਗੀ, ਬਲੈਕ ਕਲਰ ਦੀ ਹੋ ਗਈ। ਤੇ ਇਸ ਤਰੀਕੇ ਨਾਲ ਤੁਹਾਡੇ ਵਾਲ ਵੀ ਬਲੈਕ ਹੀ ਹੋਣਗੇ। ਲਓ ਜੀ, ਆਪਣੀ ਨੈਚੁਰਲ ਡਾਈ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਸੀਂ ਇਹਦਾ ਕਲਰ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਆਪਣੇ ਵਾਲਾਂ ਤੇ ਲਗਾ ਕੇ ਵੀ ਦਿਖਾਵਾਂਗੇ। ਦੇਖੋ ਜੀ, ਕਿੰਨਾ ਬਲੈਕ ਕਲਰ ਹੋ ਗਿਆ ਇਹਦਾ, ਬਿਨਾਂ ਕੈਮੀਕਲ ਤੋਂ ਆ ਜੀ।
ਚਲੋ ਠੀਕ ਹੈ ਜੀ, ਹੁਣ ਆਪਾਂ ਆਪਦੇ ਵਾਲਾਂ ਤੇ ਤੁਹਾਨੂੰ ਲਾ ਕੇ ਵੀ ਦਿਖਾਉਂਦੇ ਆ। ਲਓ ਜੀ, ਆਪਾਂ ਤੁਹਾਨੂੰ ਆਪਦੇ ਵਾਲਾਂ ਦੇ ਉੱਤੇ ਮਹਿੰਦੀ ਜਿਹੜੀ ਆਪਾਂ ਨੇ ਡਾਈ ਤਿਆਰ ਕੀਤੀ ਆ, ਉਹ ਲਾ ਕੇ ਵੀ ਦਿਖਾਵਾਂਗੇ ਤੇ ਤੁਸੀਂ ਮੇਰੇ ਵਾਲਾਂ ਦੀ ਲੈਂਥ ਵੀ ਦੇਖ ਸਕਦੇ ਹੋ ਤੇ ਮੇਰੇ ਖੁਦ ਦੇ ਵਾਲ ਨੈਚੁਰਲ ਬਲੈਕ ਕਲਰ ਦੇ ਨੇ। ਇਹਨੂੰ ਤੁਸੀਂ ਦੇਖੋ ਜੀ ਕਿੰਨਾ ਟਾਈਮ ਲਗਾ ਕੇ ਰੱਖਣਾ। ਤੁਸੀਂ ਇਹਨੂੰ ਘੰਟਾ, 2 ਘੰਟਾ, ਚਾਹੇ ਜਿੰਨਾ ਟਾਈਮ ਮਰਜ਼ੀ ਲਗਾ ਕੇ ਰੱਖ ਸਕਦੇ ਹੋ ਤੇ ਬਿਲਕੁਲ ਨੁਕਸਾਨ ਨਹੀਂ ਕਰੂਗੀ। ਛੋਟੇ ਬੱਚੇ ਦੇਖੋ ਜੀ, ਉਮਰ ਤੋਂ ਪਹਿਲਾਂ ਵੀ ਜਿਹੜੇ ਆਪਣੇ ਬੱਚਿਆਂ ਦੇ ਵਾਲ ਚਿੱਟੇ ਆਉਣੇ ਸ਼ੁਰੂ ਹੋ ਜਾਂਦੇ ਆ, ਇਸ ਤਰੀਕੇ ਦੀਆਂ ਨੈਚੁਰਲ ਚੀਜ਼ਾਂ ਬਣਾ ਕੇ ਤੁਸੀਂ ਬੱਚਿਆਂ ਦੇ ਵੀ ਲਗਾਓ ਤੇ ਤੁਸੀਂ ਆਪ ਵੀ ਖੁਦ ਲਾਓ ਤੇ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਿਆ ਤੇ ਕੋਈ ਕੈਮੀਕਲ ਨਹੀਂ ਹੈਗਾ, ਬਿਨਾਂ ਕੈਮੀਕਲ ਤੋਂ ਇਹ ਤੁਸੀਂ ਡਾਈ ਤਿਆਰ ਕਰਕੇ ਲਗਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਆ, ਜ਼ਿਆਦਾ ਕੋਈ ਔਖਾ ਨਹੀਂ ਹੈਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜੀ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਲਓ ਜੀ, ਆਪਾਂ ਨੇ ਵਾਲਾਂ ਦੇ ਉੱਤੇ ਲਗਾ ਕੇ ਤੇ ਆਪਾਂ ਨੂੰ ਵਾਲਾਂ ਨੂੰ ਵਾਸ਼ ਵੀ ਕਰਕੇ ਤੁਹਾਨੂੰ ਦਿਖਾ ਦਿੱਤਾ ਤੇ ਬਹੁਤ ਹੀ ਵਧੀਆ ਤਰੀਕਾ ਸੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।